ਕੀ ਤੁਹਾਨੂੰ ਵੀ ਰਾਤ ਨੂੰ ਤੰਗ ਕਰਦੀ ਹੈ ਖੰਘ? ਤਾਂ ਅਪਣਾਓ ਆਹ ਘਰੇਲੂ ਤਰੀਕਾ, ਅਜ਼ਮਾਉਣ ਤੇ ਮਿਲੇਗਾ ਆਰਾਮ। ਜੀ ਹਾਂ, ਜ਼ੁਕਾਮ ਅਤੇ ਖੰਘ ਇੱਕ ਛੋਟੀ ਜਿਹੀ ਸਮੱਸਿਆ ਲੱਗ ਸਕਦੀ ਹੈ, ਪਰ ਇਹ ਸਰੀਰ ਨੂੰ ਬੁਰੀ ਤਰ੍ਹਾਂ ਝੰਜੋੜ ਕੇ ਰੱਖ ਦਿੰਦੀ ਹੈ। ਵਗਦੇ ਨੱਕ, ਕਫ ਅਤੇ ਖੰਘ ਦੇ ਕਾਰਨ ਕੋਈ ਵੀ ਆਰਾਮ ਦੇ ਨਾਲ ਸੋ ਵੀ ਨਹੀਂ ਪਾਉਂਦਾ। ਅਜਿਹੀ ਸਥਿਤੀ ਦੇ ਵਿੱਚ ਲਗਾਤਾਰ ਖੰਘ ਦੇ ਕਾਰਨ ਸਾਹ ਲੈਣਾ ਵੀ ਮੁਸ਼ਕਲ ਹੋ ਜਾਂਦਾ ਹੈ। ਹਾਲਤ ਉਦੋਂ ਹੋਰ ਵਿਗੜ ਜਾਂਦੀ ਹੈ ਜਦੋਂ ਸਾਰੀ ਰਾਤ ਖੰਘਣ ਦੇ ਕਾਰਨ ਗਲਾ ਦੁਖਣ ਲੱਗ ਜਾਂਦਾ ਹੈ ਅਤੇ ਸੌਣਾ ਵੀ ਔਖਾ ਹੋ ਜਾਂਦਾ ਹੈ। ਜੇਕਰ ਤੁਸੀਂ ਵੀ ਖੰਘ ਦੇ ਕਾਰਨ ਪੂਰੀ ਤਰ੍ਹਾਂ ਸੌ ਨਹੀਂ ਪਾਉਂਦੇ ਤਾਂ ਸਾਡੀ ਰਿਪੋਰਟ ਦੇ ਵਿੱਚ ਤੁਹਾਨੂੰ ਅਸੀਂ ਦੱਸਾਂਗੇ ਕਿ ਤੁਸੀਂ ਉਹ ਕਿਹੜੇ ਘਰੇਲੂ ਤਰੀਕੇ ਅਪਣਾ ਕੇ ਤੁਸੀਂ ਪੂਰੀ ਰਾਤ ਆਰਾਮ ਦੇ ਨਾਲ ਸੌ ਸਕਦੇ ਹੋ। ਪਹਿਲੇ ਨੰਬਰ ਤੇ ਆਉਂਦਾ ਹੈਗਾ ਅਦਰਕ। ਜੀ ਹਾਂ, ਅਦਰਕ ਖੰਘ ਦੇ ਵਿੱਚ ਇੱਕ ਪ੍ਰਭਾਵਸ਼ਾਲੀ ਜੜੀ ਬੂਟੀ ਦੇ ਵਜੋਂ ਕੰਮ ਕਰਦਾ ਹੈ। ਇਸ ਦੇ ਵਿੱਚ ਸਾੜ ਵਿਰੋਧੀ ਗੁਣ ਹੁੰਦੇ ਨੇ। ਅਦਰਕ ਚਬਾਉਣ ਦੇ ਨਾਲ ਖੰਘ ਘਟ ਜਾਂਦੀ ਹੈ ਅਤੇ ਰਾਤ ਨੂੰ ਖੰਘ ਤੋਂ ਰਾਹਤ ਪਾਉਣ ਦੇ ਲਈ ਇੱਕ ਕੱਪ ਗਰਮ ਪਾਣੀ ਦੇ ਵਿੱਚ 20 ਤੋਂ 30 ਗ੍ਰਾਮ ਪੀਸਿਆ ਹੋਇਆ ਅਦਰਕ ਜਾਂ ਫਿਰ ਸੁੱਕਾ ਅਦਰਕ ਪਾਓ। ਫਿਰ ਇਸ ਦੇ ਵਿੱਚ ਸ਼ਹਿਦ ਜਾਂ ਫਿਰ ਨਿੰਬੂ ਦਾ ਰਸ ਮਿਲਾ ਕੇ ਪੀਓ। ਇਸ ਦੇ ਨਾਲ ਸੁੱਕੀ ਖੰਘ ਤੋਂ ਰਾਹਤ ਮਿਲੇਗੀ। ਫਿਰ ਆਉਂਦੀ ਹੈ ਮੁਲੱਠੀ। ਜੀ ਹਾਂ, ਮੁਲੱਠੀ ਖਾਣਾ ਖੰਘ ਦੇ ਵਿੱਚ ਬਹੁਤ ਅਸਰਦਾਰ ਹੈ। ਮੁਲੱਠੀ ਦੇ ਵਿੱਚ ਐਂਟੀਵਾਇਰਸ ਅਤੇ ਐਂਟੀਬੈਕਟੀਰੀਅਸ ਗੁਣ ਹੁੰਦੇ ਨੇ, ਜੋ ਗਲੇ ਦੇ ਦਰਦ ਨੂੰ ਬਹੁਤ ਹੱਦ ਤੱਕ ਘਟਾ ਸਕਦੇ ਨੇ। ਚਾਹ ਦੇ ਵਿੱਚ ਮੁਲੱਠੀ ਪਾ ਕੇ ਪੀਣ ਦੇ ਨਾਲ ਖੰਘ ਤੋਂ ਆਰਾਮ ਮਿਲੇਗਾ। ਫਿਰ ਆਉਂਦਾ ਹੈ ਜਿਹੜੀ ਕਿ ਨੀਲਗਿਰੀ ਦਾ ਤੇਲ। ਖੰਘ ਤੋਂ ਰਾਹਤ ਪਾਉਣ ਦੇ ਲਈ ਭਾਫ ਲਓ ਅਤੇ ਪਾਣੀ ਜਾਂ ਫਿਰ ਹਿਊਮਿਡੀਫਾਇਰ ਦੇ ਵਿੱਚ ਨੀਲਗਿਰੀ ਦੇ ਤੇਲ ਦੀਆਂ ਕੁਝ ਬੂੰਦਾਂ ਪਾ ਲਓ ਤੇ ਨੀਲਗਿਰੀ ਦਾ ਤੇਲ ਪਾ ਕੇ ਭਾਫ ਲੈਣ ਦੇ ਨਾਲ ਖਾਸ ਕਰਕੇ ਰਾਤ ਨੂੰ ਸੁੱਕੀ ਖੰਘ ਤੋਂ ਰਾਹਤ ਮਿਲ ਸਕਦੀ ਹੈ। ਤੁਸੀਂ ਇਸ ਨੂੰ ਆਪਣੀ ਗਰਦਨ ਅਤੇ ਛਾਤੀ ਦੇ ਉੱਤੇ ਵੀ ਹਲਕਾ ਜਿਹਾ ਲਗਾ ਵੀ ਸਕਦੇ ਹੋ। ਤੇ ਫਿਰ ਆਉਂਦਾ ਹੈਗਾ ਗਰਮ ਪਾਣੀ ਦੇ ਨਾਲ ਗਰਾਰੇ ਜ਼ਰੂਰ ਕਰਿਆ ਕਰੋ। ਜੀ ਹਾਂ, ਸਵੇਰੇ ਅਤੇ ਸ਼ਾਮ ਨੂੰ ਜੇਕਰ ਤੁਹਾਨੂੰ ਜ਼ਿਆਦਾ ਖੰਘ ਹੈਗੀ ਹੈ ਤਾਂ ਖੰਘ ਉਦੋਂ ਜ਼ਿਆਦਾ ਹੁੰਦੀ ਹੈ ਜਦੋਂ ਗਲੇ ਦੇ ਵਿੱਚ ਬਲਗਮ ਸੁੱਕ ਜਾਂਦੀ ਹੈ। ਸੁੱਕੀ ਖੰਘ ਦੀ ਸਥਿਤੀ ਦੇ ਵਿੱਚ ਗਰਮ ਪਾਣੀ ਦੇ ਨਾਲ ਗਰਾਰੇ ਕਰੋ, ਇਸ ਦੇ ਨਾਲ ਬਹੁਤ ਆਰਾਮ ਮਿਲੇਗਾ। ਇਹ ਐਲਰਜੀ ਅਤੇ ਪ੍ਰਦੂਸ਼ਣ ਨੂੰ ਘਟਾਉਣ ਦੇ ਵਿੱਚ ਵੀ ਮਦਦ ਕਰਦੀ ਹੈ। ਇਸ ਲਈ ਰਾਤ ਨੂੰ ਗਰਮ ਪਾਣੀ ਦੇ ਨਾਲ ਗਰਾਰੇ ਜ਼ਰੂਰ ਕਰਿਆ ਕਰੋ। ਇਹ ਖਬਰ ਤੁਹਾਨੂੰ ਕਿਵੇਂ ਜਿਹੀ ਲੱਗੀ ਹੈ, ਇਨਫੋਰਮੇਸ਼ਨ ਤੁਹਾਡੇ ਲਈ ਜ਼ਰੂਰੀ ਹੈ, ਕਿਉਂਕਿ ਅਜਿਹੇ ਮੌਸਮ ਦੇ ਵਿੱਚ ਖੰਘ, ਕਫ ਤੇ ਜ਼ੁਕਾਮ ਵਰਗੀਆਂ ਬਿਮਾਰੀਆਂ ਆਮ ਹੋ ਜਾਂਦੀਆਂ ਨੇ, ਜਿਸ ਕਰਕੇ ਲੋਕਾਂ ਨੂੰ ਕਾਫੀ ਪ੍ਰੋਬਲਮ ਵੀ ਆਉਂਦੀ ਹੈ, ਰਾਤ ਨੂੰ ਸੋ ਵੀ ਨਹੀਂ ਪਾਉਂਦੇ, ਕਾਫੀ ਦਿੱਕਤ ਆਉਂਦੀ ਹੈ, ਜਿਸ ਕਰਕੇ ਖੰਘ ਖੰਘ ਕੇ ਉਹਨਾਂ ਦਾ ਸਾਰਾ ਗਲਾ ਵੀ ਖਰਾਬ ਹੋ ਜਾਂਦਾ ਹੈ, ਦੁਖਣ ਲੱਗ ਜਾਂਦਾ ਹੈ। ਡਾਕਟਰਾਂ ਦੀ ਦਿੱਤੀਆਂ ਦਵਾਈਆਂ ਵੀ ਕੰਮ ਕਰਨੀਆਂ ਬੰਦ ਕਰ ਦਿੰਦੀਆਂ ਨੇ। ਤਾਂ ਘਰੇਲੂ ਤਰੀਕੇ ਅਪਣਾ ਕੇ ਤੁਹਾਨੂੰ ਆਰਾਮ ਮਿਲੇਗਾ। ਜੇਕਰ ਤੁਹਾਨੂੰ ਵੀ ਖੰਘ ਹੈ ਤਾਂ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਕਿ ਤੁਸੀਂ ਵੀ ਚਾਹ ਦੇ ਵਿੱਚ ਮੁਲੱਠੀ ਪਾ ਕੇ ਪੀਂਦੇ ਹੋ, ਕਿਉਂਕਿ ਅਦਰਕ ਵਾਲੀ ਚਾਹ ਤਾਂ ਹਰ ਕਿਸੇ ਨੂੰ ਪਸੰਦ ਹੁੰਦੀ ਹੈ, ਪਰ ਮੁਲੱਠੀ ਪਾ ਕੇ ਚਾਹ ਵੀ ਬਹੁਤ ਸਵਾਦ ਬਣਦੀ ਹੈ।